ਹੈਲੋ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਪਹੁੰਚੇ ਹਾਂ ਪਿੰਡ ਛਪਾਰ ਤੇ ਦਰਬਾਰ ਦੇ ਉੱਪਰ ਮੱਥਾ ਟੇਕਣ ਲਈ ਆਏ ਹਾਂ। ਤੇ ਆਜੋ ਤੁਸੀਂ ਵੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਦਰਬਾਰ ਤੇ ਜਾਣੂ ਕਰਵਾਉਂਦੇ ਹਾਂ ਇਹਦੇ ਇਤਿਹਾਸ ਬਾਰੇ। ਤੇ ਇਹ ਛਪਾਰ ਦਾ ਮੇਲਾ ਇੱਥੇ ਲੱਗਦਾ ਦੋਸਤੋ, ਤੁਹਾਨੂੰ ਪਤਾ ਹੀ ਆ, ਇਹ World ਦਾ ਸਭ ਤੋਂ Famous ਮੇਲਾ ਇੱਥੇ ਲੱਗਦਾ ਵਾ। ਤੇ ਤੁਸੀਂ ਕਿਤਾਬਾਂ ਦੇ ਵਿੱਚ ਵੀ, 7ਵੀਂ 8ਵੀਂ ਦੇ ਕਿਤਾਬਾਂ ਦੇ ਵਿੱਚ ਵੀ ਇਹ ਮੇਲੇ ਬਾਰੇ, ਇਤਿਹਾਸ ਬਾਰੇ ਪੜ੍ਹਿਆ ਹੋਊਗਾ। ਤੇ ਆਜੋ ਆਪਾਂ ਵੀ ਤੁਹਾਨੂੰ ਇਹ ਮੇਲੇ ਬਾਰੇ ਇਤਿਹਾਸ ਜਾਣੂ ਕਰਵਾਉਂਦੇ ਹਾਂ ਸ਼ਾਰਟਕੱਟ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਦਰਬਾਰ, ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਵਾ ਦੋਸਤੋ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਆਪਾਂ ਐਂਡ ਦੇ ਵਿੱਚ ਮੇਲੇ ਦੀ ਝਲਕ ਵੀ ਦਿਖਾਵਾਂਗੇ, ਮੇਲੇ ਦੀਆਂ ਰੌਣਕਾਂ ਵੀ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦਰਬਾਰ ਦਿਖਾਉਂਦੇ ਹਾਂ। ਨਵੀਂ ਉਸਾਰੀ ਹੋਈ ਆ ਦਰਬਾਰ ਦੀ ਸਾਰੀ ਤੇ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਅੰਦਰੋਂ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਚੱਲਦੇ ਹਾਂ ਅੰਦਰ, ਆਜੋ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਸਾਰਾ ਦਰਬਾਰ। ਤੇ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਵਾ। ਤੇ ਇਹ ਮੇਲਾ ਬਾਬਾ ਸਿੱਧ ਸੁਲੱਖਣ ਜੀ ਤੇ ਬਾਬਾ ਗੁੱਗਾ ਜ਼ਾਹਿਰ ਵੀਰ ਜੀ ਦੀ ਵੀਰ, ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਇੱਥੇ ਮਨਾਇਆ ਜਾਂਦਾ ਦੋਸਤੋ। ਬਹੁਤ ਹੀ ਸ਼ਰਧਾ ਭਾਵਨਾ ਨਾਲ ਇੱਥੇ ਮੇਲਾ ਮਨਾਇਆ ਜਾਂਦਾ ਵਾ। ਬਹੁਤ ਹੀ ਸੰਗਤਾਂ ਇੱਥੇ ਹੁੰਮ ਹੁਮਾ ਕੇ ਸਾਰੇ World ਦੇ ਵਿੱਚੋਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ। ਤੇ ਇਹ ਮੇਲਾ 1100 ਸਾਲ ਹੋ ਗਏ ਦੋਸਤੋ ਲੱਗਦੇ ਨੂੰ ਇੱਥੇ, ਤੇ ਬਹੁਤ ਹੀ ਪੁਰਾਣਾ ਮੇਲਾ ਵਾ। ਤੇ ਇਹ ਮੇਲਾ ਸਤੰਬਰ ਮਹੀਨੇ ਦੇ ਵਿੱਚ ਇੱਥੇ ਲੱਗਦਾ, 10 ਦਿਨ ਲਈ ਮੇਲਾ ਇਹ ਲੱਗਦਾ। ਤੁਸੀਂ ਆਹ ਦੇਖ ਸਕਦੇ ਹੋ, ਇਹ ਇਤਿਹਾਸ ਆ ਸਾਰਾ ਛਪਾਰ ਮੇਲੇ ਦਾ। ਤੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਦਾ ਲਿੰਕ ਦਵਾਂਗੇ ਤੇ ਤੁਸੀਂ ਉੱਥੇ ਵੀ ਜਾ ਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਤੇ ਸਤੰਬਰ ਮਹੀਨੇ ਦੇ ਵਿੱਚ ਇਹ 10 ਦਿਨ ਲਈ ਮੇਲਾ ਲੱਗਦਾ ਦੋਸਤੋ। ਆਹ ਤੁਸੀਂ ਦੇਖ ਸਕਦੇ ਹੋ, ਉਹ ਨਵੀਂ ਉਸਾਰੀ ਹੋਈ ਆ, ਬਹੁਤ ਸੋਹਣਾ ਬਣਿਆ ਹੋਇਆ ਵਾ। ਤੇ ਜੇ ਆਪਾਂ ਗੱਲ ਕਰੀਏ ਬਾਬਾ ਜਿਉਣ ਦਾਸ ਦੀ ਜਗ੍ਹਾ ਜਿਹੜੀ ਨਾਲ ਇਹਦੇ ਨਾਲ ਦੇ ਪਾਸੇ ਗਰਾਊਂਡ ਬਣਿਆ ਹੋਇਆ ਬਾਬਾ ਜਿਉਣ ਦਾਸ ਜੀ ਦਾ। ਤੇ ਜਿੱਥੋਂ ਤੱਕ ਆਪਾਂ ਸੁਣਿਆ, ਕਹਿੰਦੇ ਵੀ ਇਹ ਸਾਰਾ ਪਿੰਡ ਥੇਹ ਹੋ ਗਿਆ ਸੀਗਾ, ਸਾਰਾ ਪਿੰਡ ਧਰਤੀ ਦੇ ਵਿੱਚ ਸਮਾ ਗਿਆ ਸੀਗਾ ਇੱਥੇ। ਉਸ ਤੋਂ ਬਾਅਦ ਇਹਦਾ ਪਿੰਡ ਦਾ ਨਾਂ ਛਪਾਰ ਪਿਆ। ਇਸ ਤੋਂ ਪਹਿਲਾਂ ਇਹ ਪਿੰਡ ਦਾ ਨਾਂ ਛਾਪਾ ਰਾਣੀ ਸੀਗਾ। ਤੇ ਇੱਕ ਕਿਸਾਨ ਦੇ ਘਰੇ ਦੋ ਬੱਚਿਆਂ ਨੇ ਜਨਮ ਲਿਆ ਸੀਗਾ। ਇੱਕ ਦਾ ਨਾਮ ਸੀਗਾ ਬਾਬਾ ਸਿੱਧ ਸੁਲੱਖਣ ਜੀ ਤੇ ਦੂਜੇ ਦਾ ਨਾਮ, ਬੱਚੇ ਦਾ ਨਾਮ ਸੀਗਾ ਗੁੱਗਾ ਜ਼ਹਿਰ ਵੀਰ। ਤੇ ਜਿਹੜੇ ਬਾਬਾ ਸਿੱਧ ਸੁਲੱਖਣ ਜੀ ਸੀਗੇ ਤੇ ਉਹਨਾਂ ਨੇ ਮਨੁੱਖ ਦੀ ਦੇਹ ਦੇ ਵਿੱਚ ਜਨਮ ਲਿਆ ਸੀਗਾ, ਤੇ ਜਿਹੜੇ ਬਾਬਾ ਗੁੱਗਾ ਜ਼ਹਿਰ ਵੀਰ ਜੀ ਬਾਬਾ ਸੀਗੇ, ਉਹਨਾਂ ਨੇ ਸੱਪ ਦੇ ਰੂਪ ਦੇ ਵਿੱਚ ਜਨਮ ਲਿਆ ਸੀਗਾ ਦੋਸਤੋ। ਤੇ ਬਾਬਾ ਸਿੱਧ ਸੁਲੱਖਣ ਜੀ, ਬਾਬਾ ਗੁੱਗਾ ਜ਼ਹਿਰ ਵੀਰ ਦੀ ਯਾਦ ਦੇ ਵਿੱਚ ਇਹ ਮੇਲਾ ਮਨਾਇਆ ਜਾਂਦਾ ਵਾ ਦੋਸਤੋ। ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਆਉਂਦੀ ਆ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ, ਜੋ ਵੀ ਇੱਥੇ ਸਰਧਾ ਭਾਵਨਾ ਨਾਲ ਆਉਂਦਾ ਦੋਸਤੋ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਮੇਲੇ ਦੀ ਰੌਣਕ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹਰ ਇੱਕ ਦੀ ਮੰਨਤਾ ਇੱਥੇ ਪੂਰੀ ਹੁੰਦੀ ਆ ਦੋਸਤੋ। ਤੇ ਜਿਨ੍ਹਾਂ ਦੇ ਮਿੱਟੀ ਲੱਗ ਜਾਂਦੀ ਹੈ ਜਾਂ ਸੱਪ ਲੜ ਜਾਂਦਾ ਵਾ, ਤਾਂ ਇੱਥੇ ਆ ਕੇ ਸੇਵਾ ਤਨ ਮਨ ਨਾਲ ਸੇਵਾ ਕਰਦੇ ਆ ਤੇ ਉਹਨਾਂ ਦੀ ਚੌਂਕੀਆਂ ਭਰਦੇ ਆ, ਉਹ ਇੱਥੇ ਉਹਨਾਂ ਦਾ ਰੋਗ ਠੀਕ ਹੋ ਜਾਂਦਾ ਵਾ ਦੋਸਤੋ। ਤੁਸੀਂ ਆਹ ਦੇਖ ਸਕਦੇ ਹੋ ਮੇਲੇ ਦੀ ਪੂਰੀ ਰੌਣਕ ਆ। ਜੇਕਰ ਇੱਥੇ ਪੁਰਾਤਨ ਸਮੇਂ ਦੀ ਮਠਿਆਈ ਦੀ ਗੱਲ ਕਰੀਏ, ਇੱਥੇ ਦੀ ਗੇਵਰ, ਖੱਜਲਾ, ਪਾਥੀ ਦੇ ਨਾਂ ਤੇ ਮਸ਼ਹੂਰ ਆ। ਤੁਸੀਂ ਆਹ ਦੇਖ ਸਕਦੇ ਹੋ, ਮਾਲਵੇ ਦੀ ਸਭ ਤੋਂ ਮਸ਼ਹੂਰ ਇਹ ਮਠਿਆਈ ਪੁਰਾਤਨ ਸਮੇਂ ਦੀ ਮਠਿਆਈ ਆ, ਜਿਹਨੂੰ ਪਾਥੀ ਦੇ ਨਾਂ ਤੇ ਜਾਣਦੇ ਆ ਸਾਰੇ। ਬਹੁਤ ਹੀ ਸਵੀਟ ਇਹ ਮਠਿਆਈ ਆ। ਆਹ ਤੁਸੀਂ ਦੇਖ ਸਕਦੇ ਹੋ, ਹੋਰ ਵੀ ਮਠਿਆਈਆਂ ਬਹੁਤ ਬਣੀਆਂ ਹੋਈਆਂ ਨੇ ਤੇ ਆਹ ਸਾਹਮਣੇ ਦਰਬਾਰ ਆ ਸਜਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਮੇਲੇ 'ਚ ਰੌਣਕਾਂ, ਬੱਚਿਆਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ। ਤੇ ਬਹੁਤ ਹੀ ਵੱਡਾ ਮੇਲਾ ਇੱਥੇ ਭਰਦਾ ਵਾ ਸਤੰਬਰ ਮਹੀਨੇ ਦੇ ਵਿੱਚ। ਲੋਕਾਂ ਨੂੰ ਖੜ੍ਹਨ ਨੂੰ ਜਗ੍ਹਾ ਨਹੀਂ ਮਿਲਦੀ ਹੈਗੀ ਇੱਥੇ। ਤੇ ਸੱਭਿਆਚਾਰ ਮੇਲਾ ਦੋਸਤੋ, ਬਹੁਤ ਹੀ ਸੱਭਿਆਚਾਰ ਮੇਲਾ ਲੱਗਦਾ ਵਾ ਇੱਥੇ, ਬਹੁਤ ਹੀ Famous ਮੇਲਾ ਮਾਲਵੇ ਦਾ। ਤੁਸੀਂ ਆਹ ਦੇਖ ਸਕਦੇ ਹੋ ਚੰਡੋਲਾਂ ਤੇ ਝੂਲੇ ਝੁੱਲ ਰਹੇ ਨੇ। ਤੇ ਜੇਕਰ ਆਪਾਂ ਗੱਲ ਕਰੀਏ ਮੌਜੂਦਾ ਇੱਥੇ ਹੁਣ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ ਹੈਪੀ ਬਾਬਾ ਜੀ। ਤੇ ਧੰਨਵਾਦ ਦੋਸਤੋ।